ਸਭ ਤੋਂ ਵੱਧ ਉਹਨੂੰ ਖੁਸ਼ੀ ਉਦੋਂ ਹੁੰਦੀ ਆ ਜਦੋਂ ਉਹਦੇ 'ਤੇ ਲੋਕ ਤਾੜੀਆਂ ਮਾਰਦੇ ਨੇ ਕਿ ਆਹ ਕੁੜੀ ਬਹੁਤ ਸੋਹਣਾ ਖੇਡ ਰਹੀ ਆ। ਲੋਕ ਮਾਣ ਸਤਿਕਾਰ ਕਰਦੇ ਨੇ ਉਹਦਾ, ਲੋਕ ਉਹਨੂੰ ਪਿਆਰ ਦਿੰਦੇ ਨੇ।
ਵੀਰੋ, ਭੱਠੇ ਭੈਣੀ ਵਾਲੀ ਬਗਿਆੜ ਦੂਜਾ ਜੱਫਾ ਲਾ ਗਿਆ। ਉਹ ਜੱਫੇ ਵਧੀਆ ਲੱਗਦੇ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ।
ਅੱਜ ਤੱਕ ਦਾ ਤੁਹਾਡਾ ਬੈਸਟ ਮੈਚ ਆ, ਉਹ ਕਿੰਨਾ ਪ੍ਰਾਈਜ਼ ਤੁਹਾਨੂੰ ਮਿਲਿਆ ਅੱਜ ਤੱਕ?
ਅੱਜ ਤੱਕ ਉਹੀ ਜਦ ਮੈਂ ਕਹਿ ਰਹੀ ਹਾਂ, ਮੇਰੀ ਰੇਡ 'ਤੇ ਲਾਸਟ ਪੰਜ ਸੱਤ ਹਜ਼ਾਰ ਰੁਪਈਆ ਹੀ ਲੱਗਦਾ।
ਹੂੰ।
ਹਾਂਜੀ, ਇਸ ਤੋਂ ਵੱਧ ਕੇ ਨਹੀਂ, ਜਾਂ ਮੈਂ ਜਦੋਂ ਬੈਸਟ ਰੇਡਰ ਨਿਕਲੀ ਸੀ।
ਆਹ ਮਾਝੇ ਵਾਲੀ ਮੁਟਿਆਰ ਵੀ ਕਹਿੰਦੇ ਸਿਰਾ ਲਾ ਗਈ ਹੈ, ਬੱਲੇ ਬੱਲੇ ਕਰਾ ਗਈ ਹੈ।
ਦੁਨੀਆ 'ਚ ਇੱਕ ਇਹ ਵੀ ਗੱਲ ਆ ਨਾ, ਕਬੱਡੀ ਦੇ ਕਰੋੜਾਂ ਦੀ ਹੋ ਗਈ ਤੇ ਤੁਹਾਡੇ ਫਾਦਰ ਸਾਹਿਬ ਅੱਜ ਵੀ ਬੱਕਰੀਆਂ ਚਾਰ ਰਹੇ ਆ।
ਹਾਂਜੀ। ਮੇਰੀਆਂ ਚਾਰ ਭੈਣਾਂ ਵਾਂ ਆਪਾਂ, ਤਿੰਨ ਵਿਆਹੀਆਂ ਹੋਈਆਂ ਨੇ।
ਹੂੰ।
ਉਹ ਵੀ ਉਹਨਾਂ ਦੇ ਵਿਆਹ ਵੀ ਅਸੀਂ ਆਪਣੇ, ਮਤਲਬ ਮੇਰੇ ਪਾਪਾ ਨੇ ਆਪਣਾ ਜੋ ਵੀ ਆਪਾਂ ਬੱਕਰੀਆਂ ਭੇਡਾਂ ਚਾਰਦੇ ਨੇ, ਉਹਨਾਂ ਦੇ ਸਿਰ ਤੋਂ ਹੀ ਕੀਤਾ ਹੋਇਆ ਵਾ।
ਦੋਸਤੋ, ਤੁਹਾਨੂੰ ਵੱਖ-ਵੱਖ ਸਿਤਾਰਿਆਂ ਦੇ ਨਾਲ ਅਕਸਰ ਹੀ ਮਿਲਾਉਂਦੇ ਰਹਿੰਦੇ ਆ। ਅੱਜ ਤੁਹਾਨੂੰ ਇੱਕ ਕਬੱਡੀ ਦੇ ਪਲੇਅਰ ਨਾਮੀ ਸਰਬਜੀਤ ਸ਼ੱਬੋ ਦੇ ਘਰ ਲੈ ਕੇ ਆਏ ਆ। ਜ਼ਿਲ੍ਹਾ ਤਰਨਤਾਰਨ ਦੀ ਹਲਕਾ ਪੱਟੀ ਦੇ ਵਿੱਚ ਇਹਨਾਂ ਦਾ ਘਰ ਆ। ਜਦੋਂ ਗਰਾਊਂਡ ਦੇ ਵਿੱਚ ਖੇਡਣ ਜਾਂਦੀ ਆ ਤਾਂ ਉੱਥੇ ਦਰਸ਼ਕਾਂ ਵੱਲੋਂ ਖੂਬ ਤਾੜੀਆਂ ਮਾਰੀਆਂ ਜਾਂਦੀਆਂ। ਗੱਲਾਂ ਬਾਤਾਂ ਜਿਹੜੀਆਂ ਸਾਰੀਆਂ ਕਰਾਂਗੇ, ਪਹਿਲਾਂ ਕਰਦੇ ਆ ਉਹਨਾਂ ਦਾ ਸਵਾਗਤ। ਬਹੁਤ ਬਹੁਤ ਸਵਾਗਤ ਸਾਡੇ ਚੈਨਲ ਦੇ ਉੱਪਰ ਤੁਹਾਡਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੋ ਵੀ ਕਬੱਡੀ ਨੂੰ ਪਿਆਰ ਕਰਨ ਵਾਲੇ ਨੇ ਮੇਰੇ ਵੀਰ ਭਰਾ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਹਾਂਜੀ।
ਜੇ ਆਪਾਂ ਗੱਲ ਕਰੀਏ ਸਰਬਜੀਤ, ਤਾਂ ਜਿਹੜੀ ਕਬੱਡੀ ਦੀ ਸ਼ੁਰੂਆਤ ਆ ਉਹ ਕਿਸ ਤਰ੍ਹਾਂ ਹੋਈ ਤੇ ਕਦੋਂ ਤੋਂ ਜਿਹੜਾ ਕਬੱਡੀ ਖੇਡਣ ਲੱਗੇ ਜੀ ਤੁਸੀਂ?
ਹਾਂਜੀ, ਮੈਂ ਦਸਵੀਂ ਕਲਾਸ ਵਿੱਚ ਪੜ੍ਹਦੀ ਹੁੰਦੀ ਸੀ, ਦੋ ਹਜ਼ਾਰ ਸਤਾਰਾਂ ਵਿੱਚ ਮੈਂ ਕਬੱਡੀ ਦੀ ਸ਼ੁਰੂਆਤ ਕੀਤੀ।
ਹੂੰ।
ਸ਼ੁਰੂਆਤ ਇਵੇਂ ਕੀਤੀ ਕਿ ਮੈਂ ਇੱਕ ਪਹਿਲਾਂ ਐਥਲੀਟ ਦੀ ਪਲੇਅਰ ਹੁੰਦੀ ਸੀ, ਉਹਦੇ ਵਿੱਚ ਮੈਂ ਹਮੇਸ਼ਾ ਹੀ ਕੋਈ ਵੀ ਰਨਿੰਗ ਹੋਣੀ ਅਤੇ ਮੈਂ ਫਸਟ ਆਉਂਦੀ ਹੁੰਦੀ ਸੀ।
ਹੂੰ। ਹੂੰ।
ਫਿਰ ਸਾਡੇ ਪਿੰਡ ਦਾ ਇੱਕ ਭਾਜੀ ਸੀ, ਅੰਕਲ ਸੀ, ਕੋਚ ਸੀ ਉਹ, ਜਿਹਨੂੰ ਮੈਂ ਹੁਣ ਕੋਚ ਕਹਿੰਦੀ ਆਪਣਾ ਗੁਰੂ ਹੈ ਨਾ, ਉਹ ਪਹਿਲਾਂ ਪਲੇਅਰ ਸੀ ਕਬੱਡੀ ਦੇ ਅਤੇ ਉਹਨਾਂ ਨੂੰ ਲੱਗਾ ਕਿ ਇਹ ਕੁੜੀ ਕੁਝ ਕਰੂਗੀ, ਕੁੜੀ ਕੁਝ ਬਣਨ ਵਾਲੀ ਆ ਹੈ ਨਾ।
ਹੂੰ। ਹੂੰ। ਹੂੰ।
ਅਤੇ ਉਹਨਾਂ ਦੀ ਬੇਟੀ ਵੀ ਸੀ, ਉਹਨਾਂ ਨੇ ਆਪਣੀ ਬੇਟੀ ਨੂੰ, ਮੈਨੂੰ, ਹੋਰ ਵੀ ਸਾਡੇ ਪਿੰਡ ਵਿੱਚ ਕੁੜੀਆਂ ਨੂੰ ਇਕੱਠਿਆਂ ਕੀਤਾ ਕਿ ਮੈਂ ਇਹਨਾਂ ਬੱਚਿਆਂ ਨੂੰ ਗਰ ਪ੍ਰੈਕਟਿਸ ਕਰਾਵਾਂ, ਗਰਾਊਂਡ ਵਿੱਚ ਲੈ ਕੇ ਜਾਵਾਂ, ਸਾਰੇ ਬੱਚੇ ਖੇਡਣ ਵਾਲੇ ਨੇ, ਵੀ ਮੈਂ ਅੱਗੇ ਵਧਾਵਾਂ।
ਹੂੰ। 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 ਹੂੰ।
ਉਹ ਫਿਰ ਸਾਨੂੰ ਆਉਂਦੇ ਹੁੰਦੇ ਸੀ, ਘਰਾਂ 'ਚੋਂ ਲੈ ਕੇ ਜਾਂਦੇ ਹੁੰਦੇ ਸੀ, ਗਰਾਊਂਡ ਲੈ ਕੇ ਜਾਣਾ, ਸੁਬਾਹ ਸ਼ਾਮ ਆਪਾਂ ਪ੍ਰੈਕਟਿਸ ਕਰਨੀ।
ਹੂੰ।
ਅਤੇ ਜਿਹੜੇ ਮੇਰੇ ਘਰ ਦੇ ਸੀ, ਉਹਨਾਂ ਨੂੰ ਨਹੀਂ ਸੀ ਪਤਾ ਇਹਨਾਂ ਚੀਜ਼ਾਂ ਬਾਰੇ, ਅਤੇ ਉਹ ਕਹਿੰਦੇ ਸੀ ਕਿ ਤੂੰ ਨਹੀਂ ਖੇਡਣ ਜਾਣਾ, ਆਪਾਂ ਨਹੀਂ ਤੈਨੂੰ ਖੇਡਣ ਦੇਣਾ, ਹੈ ਨਾ।
ਹੂੰ। ਹੂੰ।
ਅਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਨਹੀਂ, ਮੈਂ ਜਾਣਾ।
ਹੂੰ।
ਫਿਰ ਮੇਰੇ ਕੋਚ ਨੇ ਆਉਣਾ ਰੋਜ਼, ਇਹਨਾਂ ਨੂੰ ਸਮਝਾਉਣਾ ਵੀ ਨਹੀਂ ਜੀ ਜਾਣ ਦਿਓ, ਵੀ ਕੁੜੀ ਖੇਡਣ ਵਾਲੀ ਆ, ਕੋਈ ਡਰਨ ਵਾਲੀ ਗੱਲ ਨਹੀਂ ਹੈਗੀ।
ਹੂੰ।
ਫਿਰ ਉਸ ਤੋਂ ਬਾਅਦ ਮੇਰੇ ਪਿੰਡ ਇੱਕ ਮੈਚ ਹੋਇਆ, ਟੂਰਨਾਮੈਂਟ ਸੀ, ਉਦੋਂ ਮੈਂ ਖੇਡੀ, ਉਦੋਂ ਮੈਂ ਬਹੁਤ ਸੋਹਣਾ ਖੇਡੀ।
ਹੂੰ।
ਮੇਰੇ ਪਿੰਡ ਵਾਲਿਆਂ ਨੇ ਮੇਰੇ ਘਰਦਿਆਂ ਨੂੰ, ਮੇਰੇ ਸਾਰਿਆਂ ਨੂੰ ਬਹੁਤ ਵਧਾਈਆਂ ਦਿੱਤੀਆਂ ਕਿ ਤੁਹਾਡੀ ਕੁੜੀ ਬਹੁਤ ਸੋਹਣਾ ਖੇਡੀ ਹੈ, ਇਹ ਅੱਗੇ ਵੀ ਵਧੂਗੀ। ਉਸ ਤੋਂ ਬਾਅਦ ਮੇਰੇ ਘਰਦਿਆਂ ਨੇ ਮੈਨੂੰ ਅੱਗੇ ਵਧਣ ਦਿੱਤਾ, ਅੱਗੋਂ ਮੈਨੂੰ ਪੂਰੀ ਸਪੋਰਟ ਕੀਤੀ ਵੀ ਹਾਂ, ਸਾਡੀ ਕੁੜੀ ਕੁਝ ਬਣਨ ਵਾਲੀ ਹੈ, ਕੁਝ ਕਰੂਗੀ, ਸਾਡਾ ਨਾਮ ਰੌਸ਼ਨ ਕਰੂਗੀ।
ਹੂੰ। ਹੂੰ।
ਹਾਂਜੀ।
ਹੁਣ ਜੇ ਲਾਈਏ ਆਪਾਂ ਤੇ ਘਰ ਤੋਂ, ਪਰਿਵਾਰ ਤੋਂ ਜਿਹੜੀ ਜਾਂ ਪਿੰਡ ਵਾਸੀਆਂ ਵੱਲੋਂ ਕਿੱਦਾਂ ਦੀ ਜਿਹੜੀ ਸਪੋਰਟ ਮਿਲਦੀ ਆ ਤੇ ਕਿੰਨਾ ਕੁ ਚਿਰ ਜਿਹੜਾ ਵਾ, ਕਿੰਨੇ ਕੁ ਅੱਜ ਤੱਕ ਮੈਚ ਤੁਸੀਂ ਖੇਡ ਚੁੱਕੇ ਜੀ?
ਘਰ ਤੋਂ ਬਹੁਤ ਵਧੀਆ ਸਪੋਰਟ ਮਿਲਦੀ ਆ, ਬਹੁਤ ਜ਼ਿਆਦਾ ਸਪੋਰਟ ਮਿਲਦੀ ਆ। ਉਹਨਾਂ ਕਦੀ ਨਹੀਂ ਕਿਤੇ ਵੀ ਜਾਣ ਤੋਂ ਨਹੀਂ ਰੋਕਿਆ, ਕਿਤੇ ਵੀ ਦੂਰ ਮੈਚ ਖੇਡ ਆਵਾਂ, ਨਹੀਂ ਰੋਕਿਆ।
ਹੂੰ
ਪਿੰਡ ਵੱਲੋਂ ਵੀ ਠੀਕ ਠਾਕ ਜੀ ਆ, ਜ਼ਿਆਦਾ ਮੈਂ ਨਹੀਂ ਕੁਝ ਕਹਿ ਸਕਦੀ।
ਹੂੰ ਕਿੰਨੇ ਕੁ ਮੈਚ ਅੱਜ ਤੱਕ ਖੇਡ ਚੁੱਕੇ ਤੇ ਕਿਹੜੀ ਕਿਹੜੀ ਜਗ੍ਹਾ ਖੇਡ ਕੇ ਆਏ ਜੀ?
ਮੈਚ ਮੈਂ ਬਹੁਤ ਜ਼ਿਆਦਾ ਖੇਡ ਚੁੱਕੀ ਹਾਂ, ਕੋਈ ਗਿਣਤੀ ਨਹੀਂ ਹੈਗੀ ਮੈਚਾਂ ਦੀ।
ਹੂੰ
ਕਿਸੇ ਵੇਲੇ ਇੱਕ ਦਿਨ 'ਚ ਦੋ ਦੋ ਮੈਚ ਵੀ ਆ ਜਾਂਦੇ ਹੁੰਦੇ ਸੀ।
ਹੂੰ
ਹਾਂਜੀ, ਅਤੇ ਆਪਾਂ ਯੂਪੀ, ਹਰਿਆਣਾ ਅਤੇ ਬੰਬੇ ਤੱਕ ਖੇਡ ਆਈ ਹਾਂ ਮੈਂ ਮੈਚ।
ਹੂੰ ਅੱਛਾ, ਇੱਕ ਕਬੱਡੀ ਪਲੇਅਰ ਆ, ਮੁੰਡਿਆਂ ਦੇ ਵੀ ਸ਼ੋਅ ਮੈਚ ਹੁੰਦੇ ਆ, ਕੁੜੀਆਂ ਦੇ ਵੀ ਹੁੰਦੇ ਆ।
ਹਾਂਜੀ।
ਜਦੋਂ ਕੁੜੀਆਂ ਖੇਡਣ ਜਾਂਦੀਆਂ ਪਿੰਡਾਂ ਦੇ ਵਿੱਚ, ਕੀ ਉੱਥੇ ਉਹਨਾਂ ਨੂੰ ਮੁਸ਼ਕਲਾਂ ਦਾ ਕਿਸੇ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ? ਆਰਾਮ ਆਰਾਮ ਦੇ ਨਾਲ ਹੀ ਮੈਚ ਹੋ ਜਾਂਦੇ ਆ ਜਾਂ ਕੋਈ ਦਿੱਕਤਾਂ ਵੀ ਆਉਂਦੀਆਂ ਮੈਚ ਖੇਡਣ ਦੇ ਕਾਰਨ?
ਨਹੀਂ, ਆਰਾਮ ਨਾਲ ਮੈਚ ਹੋ ਜਾਂਦੇ, ਕੋਈ ਦਿੱਕਤ ਨਹੀਂ ਹੁੰਦੀ।
ਹੂੰ
ਹਾਂਜੀ, ਟਾਈਮ ਪਰ ਸਾਨੂੰ ਇਹੀ ਹੈ ਕਿ ਕੁੜੀਆਂ ਦੇ ਜਿਹੜੇ ਮੈਚ ਆ ਥੋੜ੍ਹੇ ਜਿਹੇ ਟਾਈਮ ਨਾਲ ਕਰਾਏ ਜਾਣ।
ਹੂੰ ਹੂੰ
ਹਾਂਜੀ, ਥੋੜ੍ਹੇ ਜਿਹੇ ਲੇਟ ਹੁੰਦੇ ਆ, ਹਨੇਰੇ 'ਚ ਹੁੰਦੇ ਆ, ਫਿਰ ਸਾਨੂੰ ਆਉਣਾ ਜਾਣਾ ਮੁਸ਼ਕਿਲ ਹੋ ਜਾਂਦਾ ਵਾ।
ਹੂੰ
ਵੈਸੇ ਸਾਨੂੰ ਕੋਈ ਦਿੱਕਤ ਨਹੀਂ ਹੁੰਦੀ।
ਜੇ ਆਪਾਂ ਗੱਲ ਕਰੀਏ ਜਿਵੇਂ ਇੱਕ ਮੈਚ ਹੁੰਦਾ, ਉਹਦੇ 'ਚ ਕਿੰਨੇ ਖਿਡਾਰੀ ਖੇਡਦੇ ਆ ਤੇ ਜਦੋਂ ਤੁਸੀਂ ਮੈਚ ਖੇਡਣ ਜਾਂਦੇ ਜੇ, ਕੀ ਤੁਹਾਨੂੰ ਜਿਹੜੇ ਬਣਦਾ ਮਾਣ ਸਨਮਾਨ ਆ ਪੈਸੇ ਵੱਲੋਂ ਉਹ ਪੂਰੇ ਦਿੱਤੇ ਜਾਂਦੇ ਆ?
ਹਾਂਜੀ, ਪੂਰੇ ਮਾਨ ਸਨਮਾਨ ਪੂਰਾ ਦਿੱਤਾ ਜਾਂਦਾ ਵਾ।
ਹੂੰ
ਅਤੇ ਜਿਹੜੀਆਂ ਮਤਲਬ ਕਿ ਕੁੜੀਆਂ ਹੁਣ ਜਿਹੜੇ ਪਲੇਅਰ ਹੁੰਦੇ ਆ, ਆਪਾਂ ਚੌਦਾਂ ਪਲੇਅਰ ਵੀ ਕਰ ਸਕਦੇ ਹਾਂ, ਆਪਾਂ ਅਠਾਰਾਂ ਪਲੇਅਰ ਵੀ ਕਰ ਸਕਦੇ ਆਪਾਂ, ਮਤਲਬ ਉਹ ਆਪਣੀ ਹੁੰਦੀ ਆ ਵੀ ਆਪਾਂ ਇੱਕ ਟੀਮ ਵਿੱਚ ਫਿਰ ਜਿਹੜੇ ਇੱਕ ਟੀਮ ਵਿੱਚ ਘੱਟ ਤੋਂ ਘੱਟ ਅੱਠ ਅੱਠ ਨੌ ਨੌ ਪਲੇਅਰ ਹੋਣੇ ਚਾਹੀਦੇ ਆ।
ਹੂੰ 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 ਤੁਸੀਂ ਰੇਡਰ ਜੇ ਕਿ ਜਾਂ ਜਾਫੀ ਜੇ?
ਮੈਂ ਰੇਡਰ ਹਾਂ।
ਰੇਡਰ ਆ।
ਹਾਂਜੀ।
ਅੱਜ ਤੱਕ ਦਾ ਜਿਹੜਾ ਤੁਹਾਡਾ ਬੈਸਟ ਮੈਚ ਰਿਹਾ ਸਭ ਤੋਂ ਕਿਹੜਾ ਵਧੀਆ ਤੁਹਾਨੂੰ ਮੈਚ ਲੱਗਦਾ?
ਹਾਂਜੀ। ਉਹ ਇੱਕ ਮੈਂ ਉਦੋਂ ਮੈਂ ਛੋਟੀ ਹੁੰਦੀ ਸੀ, ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਮੈਂ ਸਰਾਏ ਅਮਾਨਤ ਖਾਂ ਖੇਡੀ ਸੀ।
ਹੂੰ ਹੂੰ
ਉੱਥੇ ਮੇਰੇ ਬਹੁਤ ਪੈਸੇ ਲੱਗੇ, ਹਰ ਇੱਕ ਰੇਡ 'ਤੇ ਪੰਜ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ, ਹਜ਼ਾਰ ਲੱਗੇ ਸੀ।
ਹੂੰ
ਉੱਥੇ ਮੈਨੂੰ ਬਹੁਤ ਮਾਣ ਮਹਿਸੂਸ ਹੋਇਆ, ਮੈਨੂੰ ਬਹੁਤ ਮਤਲਬ ਸਰੋਤਿਆਂ ਨੇ ਪਿਆਰ ਦਿੱਤਾ ਉੱਥੇ, ਬਹੁਤ ਮੇਰਾ ਮਾਣ ਸਤਿਕਾਰ ਕੀਤਾ।
ਹੂੰ
ਉਸ ਤੋਂ ਬਾਅਦ ਮੈਂ ਬੰਬੇ ਖੇਡ ਕੇ ਆਈ।
ਹੂੰ
ਬੰਬੇ ਵੀ ਬਹੁਤ ਮਾਣ ਸਤਿਕਾਰ ਕੀਤਾ ਉੱਥੋਂ ਦੇ ਲੋਕਾਂ ਨੇ ਅਤੇ ਉਹਨਾਂ ਨੇ ਬਹੁਤ ਪਿਆਰ ਦਿੱਤਾ ਮੈਨੂੰ, ਫਿਰ ਉਹਨਾਂ ਨੇ ਮੇਰਾ ਮਾਣ ਸਨਮਾਨ ਵੀ ਕੀਤਾ।
ਹੂੰ
ਹਾਂਜੀ।
ਅੱਛਾ, ਇੱਕ ਸਰਬਜੀਤ ਗੱਲ ਨਾ ਲੋਕਾਂ ਦੇ ਵਿੱਚ ਕਈ ਵਾਰ ਅਕਸਰ ਦੇਖਣ ਨੂੰ ਮਿਲਦੀ ਆ ਕਿ ਜਦੋਂ ਟੀਮਾਂ ਖੇਡਦੀਆਂ ਤੇ ਲੋਕ ਪੈਸੇ ਲਾਉਂਦੇ ਆ ਤੇ ਜਿਹੜੇ ਪਲੇਅਰ ਆ ਟੀਮਾਂ ਉਹ ਰਲ ਜਾਂਦੀਆਂ ਹਨਾ, ਰਲ ਜਾਂਦੀਆਂ। ਤੁਹਾਡੇ ਤੱਕ ਵੀ ਸੁਣਨ 'ਚ ਗੱਲ ਆਈ ਹੋਊਗੀ ਕਿ ਜਦੋਂ ਪੈਸੇ ਲੱਗਦੇ ਆ ਕਿ ਇਹ ਰੇਟ ਦਾ ਜਿਹੜਾ ਵਾ ਪੰਜ ਹਜ਼ਾਰ ਰੁਪਈਆ ਲੱਗ ਗਿਆ ਜਾਂ ਚਾਰ ਹਜ਼ਾਰ ਰੁਪਈਆ ਲੱਗ ਗਿਆ, ਤੇ ਉਹ ਕਹਿੰਦੇ ਕਿ ਆਪਸ ਦੇ ਵਿੱਚ ਪਲੇਅਰ ਰਲ ਜਾਂਦੇ, ਮੁੜ ਕੇ ਪੈਸੇ ਵੱਟ ਲੈਂਦੇ।
ਹਾਂਜੀ।
ਕੀ ਇਹ ਗੱਲਾਂ ਸੱਚ ਆ ਜਾਂ ਝੂਠ ਆ?
ਭਾਅ ਜੀ ਨਹੀਂ, ਮੈਚ ਰਲ ਕੇ ਨਹੀਂ ਖੇਡਿਆ ਜਾਂਦਾ, ਕਿਉਂਕਿ ਸਾਰੇ ਪਲੇਅਰ ਹੀ ਆਪਣੇ ਘਰੋਂ ਖੇਡਣ ਆਉਂਦੇ ਆ।
ਹੂੰ
ਹਾਂਜੀ, ਸਾਰਿਆਂ ਨੇ ਆਪਣਾ ਜ਼ੋਰ ਲਾਉਣਾ ਹੁੰਦਾ ਵਾ ਕਿ ਅਸੀਂ ਆਪਣੀ ਬੈਸਟ ਪਰਫੋਰਮੈਂਸ ਦੇਈਏ, ਇੱਦਾਂ ਦਾ ਕੁਝ ਨਹੀਂ ਹੁੰਦਾ।
ਹੂੰ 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 ਇੱਕ ਨਾ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੁੰਦੀਆਂ ਮੁੰਡਿਆਂ ਦੇ ਵਿੱਚ ਕਿ ਕਈ ਜਿਹੜੇ ਪਲੇਅਰ ਆ ਉਹ ਨਸ਼ਾ ਕਰਕੇ ਖੇਡਦੇ ਆ। ਕੁੜੀਆਂ ਦੇ ਵਿੱਚ ਵੀ ਇਹ ਦੇਖਿਆ ਜਾਂਦਾ ਕਿ ਹੈਗਾ ਕੋਈ ਇਹੋ ਜਿਹਾ?
ਹਾਂਜੀ। ਨਹੀਂ ਨਹੀਂ ਭਾਅ ਜੀ, ਅੱਜ ਤੱਕ ਆਪਾਂ ਖੇਡਦੇ ਨਹੀਂ, ਕੁਝ ਵੀ ਨਹੀਂ ਇੱਦਾਂ ਦਾ, ਨਸ਼ਿਆਂ ਪ੍ਰਤੀ ਕੁਝ ਵੀ ਨਹੀਂ ਹੈਗਾ, ਕਿਉਂਕਿ ਸਾਰੇ ਗਰੀਬਾਂ ਘਰਾਂ 'ਚੋਂ ਕੁੜੀਆਂ ਨੇ, ਕੋਈ ਇਹੋ ਜਿਹੀ ਨਹੀਂ ਵੀ ਜਿਹੜੀ ਵੀ ਕੋਈ ਕੁੜੀ ਨਸ਼ੇ ਕਰਕੇ ਮੈਚ ਖੇਡੇ, ਕਿਉਂਕਿ ਸਾਡੇ ਕੋਲ ਤਾਂ ਆਪਣੀ ਡਾਈਟ ਨਹੀਂ ਕਿਸੇ ਵੇਲੇ ਪੂਰੀ ਹੁੰਦੀ ਅਤੇ ਕੋਈ ਨਸ਼ੇ ਕਰਕੇ ਕੁੜੀ ਕਿਵੇਂ ਖੇਡ ਸਕਦੀ ਆ?
ਹੂੰ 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 ਕਬੱਡੀ ਖੇਡਣ ਵਾਸਤੇ ਖੁਰਾਕ ਵੀ ਚਾਹੀਦੀ ਹੈ, ਪੈਸਾ ਵੀ ਚਾਹੀਦਾ ਆਉਣ ਜਾਣ ਵਾਸਤੇ।
ਨਹੀਂ। ਹਾਂਜੀ।
ਘਰ ਦੇ ਹਾਲਾਤ ਕਿੱਦਾਂ ਦੇ ਆ? ਤੇ
ਭਾਜੀ, ਘਰ ਦੇ ਹਾਲਾਤ ਤੇ ਬਹੁਤ ਹੀ ਮਾੜੇ ਆ, ਤੁਸੀਂ ਵੇਖ ਹੀ ਰਹੇ ਜੇ।
ਹੂੰ
ਅਤੇ ਜਿਹੜਾ ਮੇਰਾ ਆਪਣਾ ਖਰਚਾ ਵਾ, ਉਹ ਮੈਂ ਆਪਣੇ ਕਬੱਡੀ ਦੇ ਸਿਰ ਤੋਂ ਚਲਾ ਰਹੀ ਹਾਂ, ਕਿਉਂਕਿ ਚਲੋ ਜਿੰਨਾ ਟਾਈਮ ਮੇਰੇ ਘਰਦਿਆਂ ਨੇ ਮੇਰਾ ਖਰਚਾ ਚੁੱਕਣਾ ਸੀ, ਚੁੱਕਦੇ ਰਹੇ ਆ, ਅੱਜ ਵੀ ਚੁੱਕਦੇ ਰਹੇ।
ਹੂੰ ਹੂੰ
ਜਿੱਥੇ ਮੈਨੂੰ ਜ਼ਿਆਦਾ ਲੋੜ ਹੁੰਦੀ ਆ, ਕਿਸੇ ਵੇਲੇ ਮੇਰੇ ਕਾਲਜ ਦੀਆਂ ਫੀਸਾਂ ਤਾਰਨ ਵਾਲੀਆਂ ਹੁੰਦੀਆਂ ਵਾ, ਉਹ ਵੀ ਮੇਰੀ ਹੈਲਪ ਕਰਦੇ ਆ।
ਹੂੰ
ਅਤੇ ਜੋ ਕੁਝ ਵੀ ਆ, ਜੇ ਮੇਰੇ ਘਰ ਦਾ ਖਰਚਾ ਚੱਲਦਾ ਵਾ, ਕੁਝ ਕੁ ਮੈਂ ਆਪਣੀ ਕਬੱਡੀ ਦੇ ਸਿਰ ਤੋਂ ਹੁਣ ਚਲਾ ਰਹੀ ਹਾਂ ਅਤੇ ਕੁਝ ਕੁ ਮੇਰਾ ਮੰਮੀ ਪਾਪਾ ਕਮਾ ਕੇ ਚਲਾ ਰਹੇ ਨੇ।
ਹੂੰ ਹੂੰ ਹੂੰ
ਅਤੇ ਮੇਰੀਆਂ ਚਾਰ ਭੈਣਾਂ ਵਾ ਆਪਾਂ, ਤਿੰਨ ਵਿਆਹੀਆਂ ਹੋਈਆਂ ਨੇ, ਉਹ ਵੀ ਉਹਨਾਂ ਦੇ ਵਿਆਹ ਵੀ ਅਸੀਂ ਆਪਣੇ, ਮਤਲਬ ਮੇਰੇ ਪਾਪਾ ਨੇ ਆਪਣਾ ਜੋ ਵੀ ਆਪਾਂ ਬੱਕਰੀਆਂ ਭੇਡਾਂ ਚਾਰਦੇ ਨੇ, ਉਹਨਾਂ ਦੇ ਸਿਰ ਤੋਂ ਹੀ ਕੀਤਾ ਹੋਇਆ ਵਾ।
ਹੂੰ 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 ਨਹੀਂ, ਇੰਨਾ ਚਿਰ ਤੁਹਾਨੂੰ ਅੱਠ ਸਾਲ ਹੋ ਗਏ ਖੇਡਦਿਆਂ ਨੂੰ, ਤੇ ਦੁਨੀਆ 'ਚ ਇੱਕ ਇਹ ਵੀ ਗੱਲ ਆ ਨਾ, ਕਬੱਡੀ ਦੇ ਕਰੋੜਾਂ ਦੀ ਹੋ ਗਈ, ਤੇ ਤੁਹਾਡੇ ਫਾਦਰ ਸਾਹਿਬ ਅੱਜ ਵੀ ਬੱਕਰੀਆਂ ਚਾਰ ਰਹੇ ਆ, ਕੀ ਮੁੱਲ ਨਹੀਂ ਮਿਲਿਆ ਤੁਹਾਨੂੰ?
ਹਾਂਜੀ। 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 ਨਹੀਂ ਭਾਜੀ, ਉਹਦਾ ਮੁੱਲ ਨਹੀਂ ਮਿਲਿਆ।
ਕੀ ਕਾਰਨ?
ਜੋ ਮੈਚਾਂ 'ਚ ਪ੍ਰਾਈਜ਼ ਹੁੰਦਾ ਸੀ, ਉਹ ਮਿਲਿਆ ਵਾ, ਜਾਂ ਸਾਨੂੰ ਆਹ ਮਾਨ ਸਨਮਾਨ ਮਿਲਦੇ ਰਹੇ ਨੇ।
ਹੂੰ
ਹਾਂਜੀ।
ਹੂੰ ਕੀ ਕਾਰਨ ਕੀ ਲੱਗਦਾ ਕਿ ਕੁੜੀਆਂ ਨੂੰ ਪੈਸੇ ਘੱਟ ਮਿਲਦੇ ਆ ਜਾਂ ਲੋਕ ਪਸੰਦ ਨਹੀਂ ਕਰਦੇ?
ਨਹੀਂ ਭਾਜੀ, ਪ੍ਰਾਈਜ਼ ਘੱਟ ਹੁੰਦਾ ਮੈਚਾਂ ਦਾ।
ਹੂੰ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਦੇ ਮਤਲਬ ਕਬੱਡੀ ਦੇਖਣ ਵਾਲੇ ਪ੍ਰਮੋਟਰ ਆ ਜਾਂ ਹੋਰ ਆ ਲੋਕ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ। ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਕੁੜੀਆਂ ਨੂੰ ਵੀ ਉੱਚਾ ਚੁੱਕਿਆ ਜਾਵੇ, ਕੁੜੀਆਂ ਵੀ ਮੁੰਡਿਆਂ ਨਾਲੋਂ ਘੱਟ ਨਹੀਂ ਹੁੰਦੀਆਂ।
ਹੂੰ
ਜਿਹੜਾ ਕਿ ਮੈਚਾਂ ਦੇ ਪ੍ਰਾਈਜ਼ ਘੱਟ ਹੁੰਦਾ ਵਾ, ਸਾਨੂੰ ਵੀ ਵੱਧ ਤੋਂ ਵੱਧ ਪ੍ਰਾਈਜ਼ ਦਿੱਤਾ ਜਾਵੇ, ਜੋ ਕਿ ਅਸੀਂ ਸਾ ਆਪਸ ਵਿੱਚ ਵੰਡੀਏ, ਘਰਾਂ ਨੂੰ ਲੈ ਕੇ ਆਈਏ, ਆਪਣੀ ਡਾਈਟ, ਆਪਣੇ ਖਰਚੇ ਚੁੱਕੀਏ ਅਤੇ ਆਪਣੇ ਮਾਂ ਪਿਓ ਨੂੰ ਖੁਸ਼ ਕਰੀਏ।
ਹੂੰ ਹੂੰ
ਭਾਜੀ, ਅੱਜ ਤੱਕ ਮੈਨੂੰ ਕੋਈ ਨਾ ਕੋਈ ਵਿਸ਼ੇਸ਼ ਸਨਮਾਨ ਵਧੀਆ ਮਿਲਿਆ, ਕੁਝ ਵੀ ਨਹੀਂ ਮਿਲਿਆ।
ਹੂੰ
ਇੱਕ ਮੈਨੂੰ ਆਹ ਕੱਪ ਮਿਲਿਆ ਵਾ, ਜਾਂ ਮੈਂ ਕਿਤੇ ਮੈਚ ਖੇਡੀ ਸੀ, ਉੱਥੇ ਮੈਨੂੰ ਸੌ ਡਾਲਰ ਲੱਗਾ ਸੀ ਮੇਰੇ 'ਤੇ ਕਨੇਡਾ ਦਾ।
ਹੂੰ ਹੂੰ ਤੁਹਾਡੇ ਮਨ ਦੀ ਇੱਛਾ ਕੀ ਹੈ, ਕਿੱਥੋਂ ਤੱਕ ਖੇਡਣਾ ਚਾਹੁੰਦੇ ਜੀ?
ਹਾਂਜੀ। ਮੈਂ ਚਾਹੁੰਦੀ ਹਾਂ ਕਿ ਮੈਂ ਬਾਹਰ ਤੱਕ ਜਾਵਾਂ, ਬਾਹਰ ਦੇਸਾਂ ਵਿਦੇਸ਼ਾਂ ਵਿੱਚ ਖੇਡਾਂ, ਆਪਣੇ ਮਾਂ ਪਿਓ ਦਾ ਰਾ- ਨਾਮ ਰੌਸ਼ਨ ਕਰਾਂ ਅਤੇ ਮੈਨੂੰ ਵਧੀਆ ਫੈਸਿਲਿਟੀਜ਼ ਦਿੱਤੀਆਂ ਜਾਣ।
ਹੁਣ ਤੁਸੀਂ ਪੜ੍ਹਾਈ ਕਰ ਰਹੇ ਜੀ?
ਹਾਂਜੀ।
ਕੀ ਕਰ ਰਹੇ ਪੜ੍ਹਾਈ ਦੇ ਵਿੱਚ?
ਹੁਣ ਮੈਂ ਬੀ ਏ ਕਰ ਰਹੀ ਹਾਂ।
ਹੂੰ ਜਿਵੇਂ ਕਿਹਾ ਜਾਂਦਾ ਨਾ ਕਿ ਖੇਡਾਂ ਦੇ ਵਿੱਚ ਸਰਕਾਰੀ ਜੋਬਾਂ ਵੀ ਮਿਲਦੀਆਂ ਵਾ, ਕੋਈ ਉਧਰ ਕਦੀ ਟਰਾਈ ਕੀਤਾ ਕਿ ਜੋਬ ਮਿਲ?
ਹਾਂਜੀ। ਟਰਾਈ ਕੀਤਾ ਪਰ ਨਹੀਂ।
ਹੂੰ ਕੀ ਕੀ ਕਾਰਨ?
ਪੇ ਪੇਪਰ ਦੇਣ ਜਾਂਦੇ ਰਹੇ ਹਾਂ, ਪਰ ਉਹਦਾ ਕੋਈ ਰਿਜ਼ਲਟ ਨਹੀਂ ਆਇਆ।
ਹੂੰ ਕੀ ਮੰਗ ਕਰੋਗੇ ਸਰਕਾਰ ਤੋਂ, ਕੋਈ ਮੰਗ ਹੋਵੇ?
ਸਰਕਾਰ ਤੋਂ ਤਾਂ ਮੈਂ ਇਹੀ ਮੰਗ ਆ ਕਿ ਆਪਾਂ ਨੂੰ ਵੱਧ ਤੋਂ ਵੱਧ ਸਹੂਲਤ ਦਿੱਤੀ ਜਾਵੇ ਅਤੇ ਆਪਾਂ ਨੂੰ ਜੇ ਜੋਬ ਵੀ ਦਿੱਤੀ ਜਾਵੇ ਜੇ ਹੋ ਸਕੇ।
ਹੂੰ ਹੂੰ ਜਦੋਂ ਇੱਕ ਪਲੇਅਰ ਗਰਾਊਂਡ ਦੇ ਵਿੱਚ ਖੇਡਦਾ ਤਾਂ ਸਭ ਤੋਂ ਵੱਧ ਉਹਨੂੰ ਖੁਸ਼ੀ ਕਦੋਂ ਹੁੰਦੀ ਹੈ?
ਹਾਂਜੀ। ਸਭ ਤੋਂ ਵੱਧ ਉਹਨੂੰ ਖੁਸ਼ੀ ਉਦੋਂ ਹੁੰਦੀ ਆ ਜਦੋਂ ਤੇ ਮਤਲਬ ਕਿ ਉਹ ਉਹਦੇ 'ਤੇ ਲੋਕ ਤਾੜੀਆਂ ਮਾਰਦੇ ਨੇ ਕਿ ਆਹ ਕੁੜੀ ਬਹੁਤ ਸੋਹਣਾ ਖੇਡ ਰਹੀ ਆ।
ਹੂੰ ਹੂੰ
ਲੋਕ ਮਾਣ ਸਤਿਕਾਰ ਕਰਦੇ ਨੇ ਉਹਦਾ, ਲੋਕ ਉਹਨੂੰ ਪਿਆਰ ਦਿੰਦੇ ਨੇ, ਹੈ ਨਾ, ਲੋਕ ਆਸ਼ੀਰਵਾਦ ਦਿੰਦੇ ਨੇ, ਲੋਕ ਉਹਨਾਂ 'ਤੇ ਪੈਸਾ ਵਗੈਰਾ ਲਾਉਂਦੇ ਨੇ।
ਹੂੰ
ਸਭ ਤੋਂ ਜ਼ਿਆਦਾ ਖੁਸ਼ੀ ਉਦੋਂ ਹੁੰਦੀ ਆ ਕਿ ਜਦੋਂ ਸਾਨੂੰ ਬਾਹਰ ਬੈਠੇ ਲੋਕ ਵੇਖ ਰਹੇ ਨੇ, ਸਾਨੂੰ ਤਾੜੀਆਂ ਮਾਰ ਰਹੇ ਨੇ ਸਾਡੇ 'ਤੇ ਕਿ ਆਹ ਬੱਚਾ ਬਹੁਤ ਸੋਹਣਾ ਖੇਡ ਰਿਹਾ ਵਾ।
ਹੂੰ ਹੂੰ
ਸਾਨੂੰ ਉਦੋਂ ਆਪਣੇ ਆਪ 'ਤੇ ਮਾਣ ਮਹਿਸੂਸ ਹੁੰਦਾ ਵਾ।
ਜਿਹੜਾ ਇੱਕ ਕਬੱਡੀ ਪਲੇਅਰ ਆ ਉਹਨੂੰ ਜਿਵੇਂ ਉਹ ਖੇਡਦਾ, ਮਿਹਨਤ ਕਰਦਾ, ਉਹਦੀ ਖੁਰਾਕ ਜਿਹੜੀ ਆ ਉਹ ਕਿੱਦਾਂ ਦੀ ਹੁੰਦੀ ਆ ਤੇ ਕਿਹੜੀ ਕਿਹੜੀ ਉਹਨੂੰ ਪ੍ਰੈਕਟਿਸ ਕਰਨੀ ਪੈਂਦੀ ਆ?
ਹਾਂਜੀ। ਪ੍ਰੈਕਟਿਸ ਤਾਂ ਉਹਨੂੰ ਸਵੇਰੇ ਸ਼ਾਮ ਹੀ ਪਹਿਲੀ ਗੱਲ ਤਾਂ ਕਰਨੀ ਚਾਹੀਦੀ ਆ, ਕਿਉਂਕਿ ਜੇ ਉਹ ਪ੍ਰੈਕਟਿਸ ਕਰੇਗਾ ਤਾਂ ਉਹ ਸਭ ਉਹ ਸਟਰੋਂਗ ਬਣੇਗਾ।
ਹੂੰ ਹੂੰ
ਅਤੇ ਡਾਈਟ ਡਾਈਟ ਵਗੈਰਾ ਜਿਵੇਂ ਦੁੱਧ, ਦਹੀਂ ਘਰ ਦਾ, ਮੱਖਣੀ ਹੋ ਗਈ, ਲੱਸੀ ਹੋ ਗਈ ਅਤੇ ਗਿਰੀਆ ਹੋ ਗਿਆ, ਇਹ ਸਭ ਕੁਝ, ਘਿਓ ਹੋ ਗਿਆ, ਸਭ ਕੁਝ ਖਾਣਾ ਚਾਹੀਦਾ ਵਾ, ਫਿਰ ਹੀ ਪਲੇਅਰ ਬਣ ਸਕਦਾ।
ਹੂੰ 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 ਜਿਹੜਾ ਅੱਜ ਤੱਕ ਦਾ ਤੁਹਾਡਾ ਬੈਸਟ ਮੈਚ ਆ, ਉਹ ਕਿੰਨਾ ਪ੍ਰਾਈਜ਼ ਤੁਹਾਨੂੰ ਮਿਲਿਆ ਅੱਜ ਤੱਕ? ਸਭ ਤੋਂ ਵੱਧ ਪੈਸੇ ਮਿਲੇ ਹੋਣ ਕਿਸੇ ਰੇਡ ਦੇ ਉੱਪਰ, ਤੁਹਾਡੀ ਦੇ ਉੱਪਰ ਲੱਗੇ ਹੋਣ?
ਅੱਜ ਤੱਕ ਉਹੀ ਜੇ ਮੈਂ ਕਹਿ ਰਹੀ ਹਾਂ ਕਿ ਅੱਜ ਤੱਕ ਮੇਰੀ ਰੇਡ 'ਤੇ ਲਾਸਟ ਪੰਜ ਸੱਤ ਹਜ਼ਾਰ ਰੁਪਈਆ ਹੀ ਲੱਗਦਾ। ਹਾਂਜੀ, ਇਸ ਤੋਂ ਵੱਧ ਕੇ ਨਹੀਂ, ਜਾਂ ਮੈਂ ਜਦੋਂ ਬੈਸਟ ਰੇਡਰ ਨਿਕਲੀ ਸੀ ਬਸ।
ਹੂੰ ਹੂੰ ਲਾਸਟ ਸਵਾਲ, ਕੀ ਸੁਪਨਾ ਕੀ ਆ, ਕੀ ਬਣਨਾ ਚਾਹੁੰਦੇ ਜੀ ਹੁਣ?
ਸੁਪਨਾ ਮੇਰਾ ਇਹੀ ਆ ਕਿ ਮੈਨੂੰ ਇੱਕ ਮਤਲਬ ਜਾਂ ਤਾਂ ਮੇਰਾ ਬਾਹਰ ਦੇ ਲੈਵਲ ਤੱਕ ਮੈਨੂੰ ਖਿਡਾਉਣ ਲੈ ਕੇ ਜਾਣ ਅਤੇ ਜਾਂ ਮੈਨੂੰ ਇੱਕ ਕੋਈ ਜੋਬ ਵਗੈਰਾ ਦਿੱਤੀ ਜਾਵੇ।
ਹੂੰ ਹੂੰ
ਮੈਂ ਤਾਂ ਇਹੀ ਸਰਕਾਰ ਅੱਗੇ ਵੀ ਮੰਗ ਕਰਦੀ ਹਾਂ ਅਤੇ ਪ੍ਰਮੋਟਰਾਂ ਨੂੰ ਵੀ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਕੁੜੀਆਂ ਨੂੰ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ, ਸਾਨੂੰ ਵੀ ਬਾਹਰ ਦੇ ਟੂਰ ਲਵਾਏ ਜਾਣ ਸਾਡੇ ਵੀ।
ਹੂੰ ਹੂੰ ਸੋ ਇਹ ਸਨ ਸਾਡੇ ਨਾਲ ਸਰਬਜੀਤ ਕੌਰ ਸ਼ੱਬੋ, ਜਿਨ੍ਹਾਂ ਨੂੰ ਤੁਸੀਂ ਅਕਸਰ YouTube, Facebook ਦੇ ਉੱਪਰ ਰੇਡਾਂ ਪਾਉਂਦੇ ਵੇਖਿਆ ਹੋਵੇਗਾ ਤੇ ਦਰਸ਼ਕਾਂ ਦੀਆਂ ਖੂਬ ਤਾੜੀਆਂ ਵੱਜਦੀਆਂ ਨੇ।
ਹਾਂਜੀ।
ਪਰ ਘਰ ਦੇ ਹਾਲਾਤ ਜਿਹੜੇ ਅੱਜ ਵੀ ਆ ਉਹ ਗਰੀਬੀ ਵਾਲੇ ਹੀ ਆ। ਪਿਤਾ ਜਿਹੜਾ ਵਾ ਅੱਜ ਵੀ ਉਹਨਾਂ ਨੇ ਬੱਕਰੀਆਂ ਰੱਖੀਆਂ ਹੋਈਆਂ ਤੇ ਗਰੀਬੀ ਦਾਵੇ ਦੇ ਵਿੱਚੋਂ ਹੀ ਇਹਨਾਂ ਦੀ ਜਿਹੜੀ ਖੁਰਾਕ ਪੂਰੀ ਹੁੰਦੀ ਆ ਤੇ ਵੱਖ-ਵੱਖ ਮੈਚਾਂ ਦੇ ਵਿੱਚ ਜਾ ਕੇ ਅੱਜ ਤੱਕ ਮੱਲਾਂ ਵੀ ਮਾਰ ਚੁੱਕੇ ਆ। ਤੇ ਇਹਨਾਂ ਦੀ ਇੱਛਾ ਕਿ ਸਰਕਾਰ ਵੱਲੋਂ ਇਹਨਾਂ ਨੂੰ ਬਣਦਾ ਜਿਹੜਾ ਮਾਣ ਸਨਮਾਨ ਦਿੱਤਾ ਜਾਵੇ, ਇਹਨਾਂ ਨੂੰ ਇੱਕ ਸਰਕਾਰੀ ਨੌਕਰੀ ਵੀ ਦਿੱਤੀ ਜਾਵੇ। ਸੋ ਅੱਜ ਦੀ ਵੀਡੀਓ ਤੁਹਾਨੂੰ ਸਾਡੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸਾਂ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।